ਪਤਾ ਨਹੀਂ ਬਾਬੇ ਦੀ ਕਿਰਪਾ ਹੈ, ਪਤਾ ਨਹੀਂ ਪੰਜਾਬੀਆਂ ਦਾ ਕਰਮ ਹੈ, ਕਿਸੇ ਇੱਕ ਵੀ ਪ੍ਰੈਸ ਵਾਲੇ ਨੌਜਵਾਨ, ਜਿੱਦਾਂ ਕ੍ਰਿਟਿਕਸ ਵੀ ਹੁੰਦੇ ਆ, ਸਮੀਖਿਆ ਵੀ ਕਰਦੇ ਆ, ਕਿਸੇ ਇੱਕ ਬੰਦੇ ਨੇ ਵੀ ਨਹੀਂ ਨਿੰਦਿਆ। ਸਾਰੀ ਦੁਨੀਆ ਨੂੰ ਖੁਸ਼ ਕਰਨਾ ਇੱਕ ਪਾਸੇ ਤੇ ਪੰਜਾਬੀਆਂ ਨੂੰ ਖੁਸ਼ ਕਰਨਾ ਇੱਕ ਪਾਸੇ। ਚਾਹੁੰਦੇ ਆ ਕਿ ਸਾਡਾ ਸਿਨੇਮਾ ਜਿਹੜਾ ਅਸੀਂ ਕਈ ਸਾਲ ਤੋਂ ਜਦੋਜਹਿਦ ਕਰਦੇ ਸੀ, ਤੁਹਾਨੂੰ ਪਸੰਦ ਆ ਗਿਆ। ਹੁਣ ਇਹ ਤੁਹਾਡਾ ਸਿਨੇਮਾ ਹੈ।
ਮੈਂ ਪਹਿਲੀ ਵਾਰੀ ਵੇਖਿਆ ਤੁਸੀਂ ਫਿਲਮ ਵੇਖਦੇ ਸੀਗੇ, ਤੁਹਾਡੀਆਂ ਵੀ ਅੱਖਾਂ ਨਮ ਸੀਆਂ, ਇਮੋਸ਼ਨਲ ਤੁਸੀਂ ਵੀ ਸੀਗੇ।
ਦੇਖੋ ਕੀ ਹੁੰਦਾ ਨਾ, ਜਿਹੜਾ ਕੰਮ ਜਦੋਂ ਆਪਾਂ ਕਰਦੇ ਆਂ ਬੜੀ ਸ਼ਿੱਦਤ ਨਾਲ ਕਰਦੇ ਆਂ, ਜਦੋਂ ਕੰਮ ਡਿਲੇ ਹੋ ਜਾਂਦਾ ਉਹਦੇ ਨਾਲ ਦੋ ਨੁਕਸਾਨ ਹੁੰਦੇ ਆ। ਕੰਮ ਦਾ ਤਾਂ ਨੁਕਸਾਨ ਹੁੰਦਾ, ਪਰ ਚਾਹੁਣ ਵਾਲਿਆਂ ਦਾ ਵੀ ਹੁੰਦਾ। ਜਦੋਂ ਅਸੀਂ ਕਿਸੇ ਪੇਸ਼ੇ 'ਚ ਆ ਜਾਂਦੇ ਹਾਂ ਸਾਰੇ, ਉਦੋਂ ਸਾਡਾ ਆਪਣਾ ਆਪ ਆਪ ਮੈਂ ਨਹੀਂ ਰਹਿੰਦੀ, ਇਹ ਦੁਨੀਆ ਦੀ ਉਹ ਹੁੰਦੀ ਹੈ। ਜੇ ਅਸੀਂ ਕੋਈ ਚੰਗਾ ਕੰਮ ਕਰਕੇ ਤੁਹਾਨੂੰ ਨਹੀਂ ਮਨੋਰੰਜਨ ਕਰ ਰਹੇ ਤਾਂ ਸਮਝ ਲਓ ਅਸੀਂ ਆਪਣੀ ਡਿਊਟੀ 'ਚ ਫੇਲ ਹੈ। ਤੇ ਸਾਨੂੰ ਇਹੀ ਖਦਸ਼ਾ ਸੀ ਕਿ ਅਸੀਂ ਕਿਉਂ ਲੇਟ ਹੈ। ਇਸ ਕਰਕੇ ਮੇਰੀ ਅੱਖਾਂ 'ਚੋਂ ਪਾਣੀ ਸੀ ਕਿ ਕਈ ਸਾਲ ਬਾਅਦ ਦੇਰ ਆਏ ਦਰੁਸਤ ਆਏ। ਔਰ ਪਤਾ ਨਹੀਂ ਬਾਬੇ ਦੀ ਕਿਰਪਾ ਹੈ, ਪਤਾ ਨਹੀਂ ਪੰਜਾਬੀਆਂ ਦਾ ਕਰਮ ਹੈ, ਕਿਸੇ ਇੱਕ ਵੀ ਪ੍ਰੈਸ ਵਾਲੇ ਨੌਜਵਾਨ, ਜਿੱਦਾਂ ਕ੍ਰਿਟਿਕਸ ਵੀ ਹੁੰਦੇ ਆ, ਸਮੀਖਿਆ ਵੀ ਕਰਦੇ ਆ, ਕਿਸੇ ਇੱਕ ਬੰਦੇ ਨੇ ਵੀ ਨਹੀਂ ਨਿੰਦਿਆ। ਇਹ ਸਾਡੀ ਪ੍ਰਾਪਤੀ ਇਹੀ ਹੈ। ਸਾਰੀ ਦੁਨੀਆ ਨੂੰ ਖੁਸ਼ ਕਰਨਾ ਇੱਕ ਪਾਸੇ ਤੇ ਪੰਜਾਬੀਆਂ ਨੂੰ ਖੁਸ਼ ਕਰਨਾ ਇੱਕ ਪਾਸੇ।
ਪੰਜਾਬੀਆਂ ਦਾ ਦਿਲ ਜਿੱਤ ਲਿਆ ਮਾਨ ਸਾਹਿਬ।
ਅਸੀਂ ਤੁਹਾਨੂੰ ਖੁਸ਼ ਕਰਤਾ ਨਹੀਂ, ਅਸੀਂ ਹਾਰੇ ਚੰਗੇ ਹਾਂ, ਬਸ ਅਸੀਂ ਤੁਹਾਡੀ ਜਿੱਤ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਸਿਨੇਮਾ ਜਿਹੜਾ ਅਸੀਂ ਕਈ ਸਾਲ ਤੋਂ ਜਦੋਜਹਿਦ ਕਰਦੇ ਸੀ, ਤੁਹਾਨੂੰ ਪਸੰਦ ਆ ਗਿਆ। ਹੁਣ ਇਹ ਤੁਹਾਡਾ ਸਿਨੇਮਾ ਹੈ। ਔਰ ਮੈਂ ਉਮੀਦ ਕਰਦਾ ਕਿ ਭਵਿੱਖ 'ਚ ਕੋਸ਼ਿਸ਼ ਸਾਡੀ ਤਾਂ ਰਹੂਗੀ, ਸਾਰੇ ਕੋਸ਼ਿਸ਼ ਕਰਨਗੇ। ਬਹੁਤ ਅੱਛੇ ਲੇਖਕ ਹੈ, ਬਹੁਤ ਅੱਛੇ ਡਾਇਰੈਕਟਰ ਹੈ, ਸਭ ਆਪਣਾ ਆਪਣਾ ਕਰਮ ਕਰਨਗੇ। ਔਰ ਇੰਡਸਟਰੀ ਕਿਸੇ ਇੱਕ ਫਿਲਮ ਨਾਲ ਨਹੀਂ ਬਣਦੀ, ਬਹੁਤ ਫਿਲਮਾਂ ਬਣਾਉਣੀਆਂ ਪੈਣਗੀਆਂ। ਸਾਨੂੰ ਇਹ ਤਹੱਈਆ ਕਰਨਾ ਪਊਗਾ, ਜੇ ਸਿਨੇਮੇ 'ਚ 10 ਫਿਲਮਾਂ ਲੱਗੀਆਂ ਤਾਂ ਸਾਨੂੰ ਪਹਿਲ ਆਪਣੀ ਪੰਜਾਬੀ ਫਿਲਮ ਨੂੰ ਦੇਣੀ ਪਊਗੀ।
ਮੈਂ ਪਹਿਲੀ ਵਾਰੀ ਵੇਖਿਆ ਤੁਸੀਂ ਫਿਲਮ ਵੇਖਦੇ ਸੀਗੇ, ਤੁਹਾਡੀਆਂ ਵੀ ਅੱਖਾਂ ਨਮ ਸੀਆਂ, ਇਮੋਸ਼ਨਲ ਤੁਸੀਂ ਵੀ ਸੀਗੇ।
ਦੇਖੋ ਕੀ ਹੁੰਦਾ ਨਾ, ਜਿਹੜਾ ਕੰਮ ਜਦੋਂ ਆਪਾਂ ਕਰਦੇ ਆਂ ਬੜੀ ਸ਼ਿੱਦਤ ਨਾਲ ਕਰਦੇ ਆਂ, ਜਦੋਂ ਕੰਮ ਡਿਲੇ ਹੋ ਜਾਂਦਾ ਉਹਦੇ ਨਾਲ ਦੋ ਨੁਕਸਾਨ ਹੁੰਦੇ ਆ। ਕੰਮ ਦਾ ਤਾਂ ਨੁਕਸਾਨ ਹੁੰਦਾ, ਪਰ ਚਾਹੁਣ ਵਾਲਿਆਂ ਦਾ ਵੀ ਹੁੰਦਾ। ਜਦੋਂ ਅਸੀਂ ਕਿਸੇ ਪੇਸ਼ੇ 'ਚ ਆ ਜਾਂਦੇ ਹਾਂ ਸਾਰੇ, ਉਦੋਂ ਸਾਡਾ ਆਪਣਾ ਆਪ ਆਪ ਮੈਂ ਨਹੀਂ ਰਹਿੰਦੀ, ਇਹ ਦੁਨੀਆ ਦੀ ਉਹ ਹੁੰਦੀ ਹੈ। ਜੇ ਅਸੀਂ ਕੋਈ ਚੰਗਾ ਕੰਮ ਕਰਕੇ ਤੁਹਾਨੂੰ ਨਹੀਂ ਮਨੋਰੰਜਨ ਕਰ ਰਹੇ ਤਾਂ ਸਮਝ ਲਓ ਅਸੀਂ ਆਪਣੀ ਡਿਊਟੀ 'ਚ ਫੇਲ ਹੈ। ਤੇ ਸਾਨੂੰ ਇਹੀ ਖਦਸ਼ਾ ਸੀ ਕਿ ਅਸੀਂ ਕਿਉਂ ਲੇਟ ਹੈ। ਇਸ ਕਰਕੇ ਮੇਰੀ ਅੱਖਾਂ 'ਚੋਂ ਪਾਣੀ ਸੀ ਕਿ ਕਈ ਸਾਲ ਬਾਅਦ ਦੇਰ ਆਏ ਦਰੁਸਤ ਆਏ। ਔਰ ਪਤਾ ਨਹੀਂ ਬਾਬੇ ਦੀ ਕਿਰਪਾ ਹੈ, ਪਤਾ ਨਹੀਂ ਪੰਜਾਬੀਆਂ ਦਾ ਕਰਮ ਹੈ, ਕਿਸੇ ਇੱਕ ਵੀ ਪ੍ਰੈਸ ਵਾਲੇ ਨੌਜਵਾਨ, ਜਿੱਦਾਂ ਕ੍ਰਿਟਿਕਸ ਵੀ ਹੁੰਦੇ ਆ, ਸਮੀਖਿਆ ਵੀ ਕਰਦੇ ਹਾਂ। ਕਿਸੇ ਇੱਕ ਬੰਦੇ ਨੇ ਵੀ ਨਹੀਂ ਨਿੰਦਿਆ। ਇਹ ਸਾਡੀ ਪ੍ਰਾਪਤੀ ਇਹੀ ਹੈ। ਸਾਰੀ ਦੁਨੀਆ ਨੂੰ ਖੁਸ਼ ਕਰਨਾ ਇੱਕ ਪਾਸੇ ਤੇ ਪੰਜਾਬੀਆਂ ਨੂੰ ਖੁਸ਼ ਕਰਨਾ ਇੱਕ ਪਾਸੇ।
ਵਾਹ, ਪੰਜਾਬੀਆਂ ਦਾ ਦਿਲ ਜਿੱਤ ਲਿਆ ਮਾਨ।
ਅਸੀਂ ਤੁਹਾਨੂੰ ਖੁਸ਼ ਕਰਤਾ। ਨਹੀਂ, ਅਸੀਂ ਹਾਰੇ ਚੰਗੇ ਆ, ਬਸ ਅਸੀਂ ਤੁਹਾਡੀ ਜਿੱਤ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਸਿਨੇਮਾ ਜਿਹੜਾ ਅਸੀਂ ਕਈ ਸਾਲ ਤੋਂ ਜੱਦੋ-ਜਹਿਦ ਕਰਦੇ ਸੀ, ਤੁਹਾਨੂੰ ਪਸੰਦ ਆ ਗਿਆ। ਹੁਣ ਇਹ ਤੁਹਾਡਾ ਸਿਨੇਮਾ ਹੈ ਔਰ ਮੈਂ ਉਮੀਦ ਕਰਦਾ ਕਿ ਭਵਿੱਖ 'ਚ ਕੋਸ਼ਿਸ਼ ਸਾਡੀ ਤਾਂ ਰਹੂਗੀ, ਸਾਰੇ ਕੋਸ਼ਿਸ਼ ਕਰਨਗੇ। ਬਹੁਤ ਅੱਛੇ ਲੇਖਕ ਹੈ, ਬਹੁਤ ਅੱਛੇ ਡਾਇਰੈਕਟਰ ਹੈ, ਸਭ ਆਪਣਾ ਆਪਣਾ ਕਰਮ ਕਰਨਗੇ ਔਰ ਇੰਡਸਟਰੀ ਕਿਸੇ ਇੱਕ ਫਿਲਮ ਨਾਲ ਨਹੀਂ ਬਣਦੀ, ਬਹੁਤ ਫਿਲਮਾਂ ਬਣਾਉਣੀਆਂ ਪੈਣਗੀਆਂ। ਸਾਨੂੰ ਇਹ ਤਹੱਈਆ ਕਰਨਾ ਪਊਗਾ, ਜੇ ਸਿਨੇਮੇ 'ਚ 10 ਫਿਲਮਾਂ ਲੱਗੀਆਂ ਤਾਂ ਸਾਨੂੰ ਪਹਿਲ ਆਪਣੀ ਪੰਜਾਬੀ ਫਿਲਮ ਨੂੰ ਦੇਣੀ ਪਊਗੀ।